ਦੇਖੋ ਜੀ, ਇਹ ਆਪਣਾ ਹੈਗਾ ਹੈ ਨਾ ਪਿੰਕ ਕਲਰ ਦਾ ਸੂਟ। ਇਹ ਨਾ ਜਿਹੜੀ ਆਪਾਂ ਪਹਿਲਾਂ ਤੁਸੀਂ ਕੱਲ ਦੇਖੀ ਹੋਊਗੀ ਵੀਡੀਓ, ਫਰੋਜੀ ਸੂਟ ਵਾਲੀ ਵੀਡੀਓ ਸੀਗੀ, ਉਹਦਾ ਪਾਰਟ ਟੂ ਹੈ ਇਹ, ਠੀਕ ਹੈ ਜੀ। ਇਹ ਵੀ ਆਪਣੇ ਜਿਹੜੇ ਯੂ ਐਸ ਏ ਤੋਂ ਨੇ ਨਵਨੀਤ ਦੀ, ਉਹਨਾਂ ਦਾ ਸੂਟ ਬਣ ਕੇ ਜਾ ਰਿਹਾ ਸੀਗਾ ਤੇ ਮੈਂ ਕਿਹਾ ਚਲੋ ਵੀਡੀਓ ਦੋਵਾਂ ਦੀ ਬਣਾਈ ਲਈਏ ਇਹਨਾਂ ਦੀ। ਤੇ ਪਰ ਮੈਂ ਜਿਹੜਾ ਤੁਹਾਨੂੰ ਪਹਿਲਾਂ ਦੱਸਿਆ ਸੀ ਵੀਡੀਓ ਦੇ ਵਿੱਚ ਹਨਾ, ਉਹ ਸੂਟ ਬਾਰੇ ਸਾਰਾ ਕੁਝ, ਉਹ ਹੈਵੀ ਹੈ ਇਹਦੇ ਨਾਲੋਂ ਸੂਟ, ਕਾਫੀ ਹੈਵੀ ਲੁੱਕ ਆ। ਬਟ ਜਦੋਂ ਆਪਾਂ ਇਹ ਉਹ ਸੂਟ ਤੇ ਆਪਾਂ ਵੱਧ ਜ਼ੋਰ ਦਿੱਤਾ ਸੀਗਾ, ਉਹਦੀ ਡਿਜ਼ਾਈਨਿੰਗ ਕਰਨ ਤੇ ਵੀ ਥੋੜ੍ਹਾ ਜਿਹਾ ਵੱਧ, ਉਹਨਾਂ ਨੇ ਕਿਹਾ ਸੀ ਵੀ ਉਹ ਹੈਵੀ ਲੁੱਕ ਦਾ ਸੂਟ ਚਾਹੀਦਾ। ਇਹ ਇੰਨਾ ਉਹਨਾਂ ਨੇ ਕਿਹਾ ਸੀ ਵੀ ਹੈਵੀ ਨਹੀਂ ਰੱਖਣਾ, ਇਹ ਥੋੜ੍ਹਾ ਜਿਹਾ ਹਲਕਾ ਕਰ ਦਿਓ ਉਹਦੇ ਨਾਲੋਂ। ਤੇ ਉਹਨਾਂ ਨੇ ਵੀ ਇੱਕ ਟਾਈਮ ਉਹ ਪਾਉਣਾ ਸੀ ਤੇ ਰਾਤ ਨੂੰ ਪਾਰਟੀ ਤੇ ਇਹ ਵਾਲਾ ਸੂਟ ਵੇਅਰ ਕਰਨਾ ਸੀਗਾ ਉਹਨਾਂ ਨੇ। ਤੇ ਪਰ ਮੈਂ ਉਹ ਸੂਟ ਸੋਚਣ ਦੇ ਆਪਾਂ ਨੂੰ ਬਾਹਲਾ ਜ਼ਿਆਦਾ ਉਹਦੀ ਡਿਜ਼ਾਈਨਿੰਗ ਕਰਨ ਦੇ ਮੈਨੂੰ ਬਾਹਲਾ ਜ਼ਿਆਦਾ ਟਾਈਮ ਲੱਗਿਆ, ਬਹੁਤ ਉਹ ਹੋਇਆ। ਇਹ ਤਾਂ ਮੈਂ ਜਲਦੀ ਜੇ ਚੀਜ਼ ਡਿਜ਼ਾਈਨ ਵੀ ਕਰਤਾ ਸੀ, ਸਾਰਾ ਕੁਝ ਵਧੀਆ ਉਹ ਹੋ ਗਿਆ ਸੀ, ਪਰ ਜ਼ੋਰ ਉਹ 'ਤੇ ਵੱਧ ਦਿੱਤਾ ਸੀ ਸੂਟ 'ਤੇ। ਪਰ ਇਹ ਸੂਟ ਵੀ ਬਣ ਕੇ ਇੰਨਾ ਜ਼ਿਆਦਾ ਸੋਹਣਾ ਲੱਗ ਰਿਹਾ ਹੁਣ, ਇੰਨਾ ਜ਼ਿਆਦਾ ਵਧੀਆ ਡਿਜ਼ਾਈਨਿੰਗ ਆਈ ਹੈ ਇਹਦੀ। ਤੇ ਇਹ ਵੀ ਪਰ ਕਿਸੇ ਪਾਸਿਓਂ ਘੱਟ ਨਹੀਂ ਹੈਗਾ, ਕਿਸੇ ਗੱਲੋਂ ਵੀ ਘੱਟ ਨਹੀਂ ਸੂਟ। ਤੇ ਇਹ ਵੀ ਹੈਗਾ ਜਿਹੜਾ ਆਪਣਾ ਬਲਸ਼ ਪਿੰਕ ਕਲਰ ਦਾ ਸੂਟ ਹੈ ਜੀ ਇਹ, ਠੀਕ ਹੈ। ਇਹਦੇ ਉੱਪਰ ਵੀ ਆਪਾਂ ਨੇ ਵਿੱਚ ਇਹਦੇ ਥ੍ਰੈਡ ਆਹ ਮਜੈਂਟਾ ਤੇ ਪਰਪਲ ਕਲਰ ਦਾ ਜਿਹੜਾ ਥ੍ਰੈਡ ਹੈਗਾ ਉਹ ਮਿਕਸ ਕੀਤਾ ਹੈਗਾ। ਟੋਟਲੀ ਹੈਂਡ ਵਰਕ ਦਾ ਸੂਟ ਹੈ ਇਹ ਵੀ। ਦੇਖੋ, ਇਹ ਪਾਕਿਸਤਾਨੀ ਲੁੱਕ ਦਿੱਤੀ ਗਈ ਹੈ ਸਾਰੇ ਸੂਟ ਨੂੰ। ਇਹਨੂੰ ਵੀ ਸ਼ੇਪ ਜਿਹੜੀ ਇਹਦੀ ਹੈਗੀ ਹੈ ਨੈਕ ਰੱਖੀ ਆਪਾਂ ਨੇ, ਫਿਨਿਸ਼ਿੰਗ ਇਹਨੂੰ ਪਾਈਪਿੰਗ ਲਗਾ ਕੇ ਦਿੱਤੀ ਹੈ, ਠੀਕ ਹੈ ਜੀ। ਤੇ ਵਿੱਚ ਸਾਰੇ ਹੈਗੇ ਆ ਇਹਦੇ ਇਦਾਂ ਛੋਟੇ ਛੋਟੇ ਫਲਾਵਰ ਨੇ ਜਿਹੜੇ ਉਹ ਬਣੇ ਨੇਗੇ। ਘੇਰੇ ਦੇ ਉੱਪਰ ਤੁਸੀਂ ਦੇਖ ਸਕਦੇ ਇਦਾਂ ਦੀ ਹਲਕੀ ਜਿਹੀ ਡਿਜ਼ਾਈਨਿੰਗ ਦਿੱਤੀ ਹੈ ਤੇ ਫਿਨਿਸ਼ਿੰਗ ਵੀ ਆਪਾਂ ਇਹਨੂੰ ਹੈਂਗਿੰਗ ਲੇਸ ਲਗਾ ਕੇ, ਚਾਕਾਂ ਤੇ ਪਾਈਪਿੰਗ ਲਗਾ ਕੇ ਜਿਹੜੀ ਫਿਨਿਸ਼ਿੰਗ ਹੈਗੀ ਆਪਾਂ ਇਹਨੂੰ ਦਿੱਤੀ ਹੈ। ਪਾਕਿਸਤਾਨੀ ਲੁੱਕ ਦਿੱਤੀ ਹੈ ਜੀ ਸੂਟ ਨੂੰ ਆਪਾਂ ਸਾਰੇ ਨੂੰ, ਠੀਕ ਹੈ ਜੀ। ਦੁਪੱਟਾ ਜਿਹੜਾ ਹੈਗਾ ਇਹ ਵੀ ਆਪਾਂ ਨਾਲ ਸੇਮ ਕਲਰ ਦਾ, ਪਿੰਕ ਕਲਰ ਦਾ ਦੁਪੱਟਾ ਰੈਡੀ ਕੀਤਾ ਇਹਦੇ ਨਾਲ। ਫੋਰ ਸਾਈਡ ਦੁਪੱਟੇ ਤੇ ਵਰਕ ਹੋਇਆ ਹੈ ਤੇ ਵਿੱਚ ਸਾਰੀ ਬੂਟੀ ਹੈ ਜਿਹੜੀ ਬੂਟੀ ਦਿੱਤੀ ਆਪਾਂ ਨੇ ਤੇ ਇਦਾਂ ਮੋਤੀ ਵਾਲੀ ਲੇਸ ਲਗਾ ਕੇ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਪਾਕਿਸਤਾਨੀ ਇਹਦੀਆਂ ਜਿਹੜੀਆਂ ਸਲੀਵਸ ਰੱਖੀਆਂ ਗਈਆਂ ਨੇ, ਸਲੀਵਸ ਦੇ ਉੱਪਰ ਹੈਵੀ ਵਰਕ ਹੈ। ਦੇਖੋ, ਤੁਸੀਂ ਦੇਖ ਸਕਦੇ ਹੋ ਉੱਪਰ ਇਹਦੇ ਕੱਟਦਾਨਾ ਤੇ ਮੋਤੀ ਲਗਾ ਕੇ ਸਾਰਾ ਚੋਕ ਜਿਹੜਾ ਹੈਗਾ ਉਹ ਪਾਇਆ ਹੋਇਆ ਇਹਦੇ ਵਿੱਚ, ਠੀਕ ਹੈ ਜੀ। ਤੇ ਆਹ ਆਪਣੇ ਬਾਟਮ ਵੀ ਤੁਸੀਂ ਦੇਖ ਸਕਦੇ ਹੋ, ਬਾਟਮ ਜਿਹੜੀ ਹੈਗੀ ਹੈ ਫੁੱਲ ਹੈਵੀ ਲੁੱਕ ਦੀ ਹੈ ਇਹਦੀ ਬਾਟਮ, ਤੁਸੀਂ ਦੇਖ ਸਕਦੇ ਹੋ। ਸ਼ਰਟ ਦੇ ਨਾਲੋਂ ਇਹਦੀ ਬਾਟਮ ਦੇ ਉੱਪਰ ਜ਼ਿਆਦਾ ਆਪਾਂ ਨੇ ਕੰਮ ਦਿੱਤਾ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ ਇਦਾਂ ਬਹੁਤ ਹੀ ਸੋਹਣਾ ਜਿਹਾ ਜਿਹੜਾ ਆਪਣਾ ਸੂਟ ਹੈਗਾ ਆਪਣਾ ਬਣ ਕੇ ਰੈਡੀ ਹੋਇਆ। ਪਾਕਿਸਤਾਨੀ ਬਾਟਮ ਰੱਖੀ ਗਈ ਹੈ ਇਹਦੇ ਨਾਲ, ਪਾਕਿਸਤਾਨੀ ਆਹ ਸਲੀਵ ਦੇਣੀ ਹੈ, ਸਾਰੀ ਲੁੱਕ ਇਹਦੀ ਪਾਕਿਸਤਾਨੀ ਕ੍ਰੀਏਟ ਕੀਤੀ ਆਪਾਂ ਇਹ ਸੂਟ ਦੀ, ਠੀਕ ਹੈ ਜੀ। ਤੁਸੀਂ ਵੀ ਇਦਾਂ ਸਾਡੇ ਕੋਲੋਂ ਸੋਹਣੇ ਸੋਹਣੇ ਜਿਹੇ ਸੂਟ ਜਿਹੜੇ ਰੈਡੀ ਕਰਵਾਉਣ ਲਈ ਸਾਡੇ ਦਿੱਤੇ ਗਏ ਨੰਬਰ ਤੇ ਕਾਲ ਕਰੋ ਜੀ ਤੇ ਆਪਣੇ ਆਈਡੀਆ ਵੀ ਤੁਸੀਂ ਦੇ ਸਕਦੇ ਹੋ, ਠੀਕ ਹੈ। ਕੋਈ ਵੀ ਸੂਟ ਰੈਡੀ ਕਰਵਾਉਣਾ, ਬਾਕੀ ਜਿਹੜੇ ਸਾਡੇ ਡਿਜ਼ਾਈਨਿੰਗ ਹੁੰਦੀ ਆ ਉਹਨੂੰ ਵੀ ਤੁਸੀਂ ਦੇਖ ਸਕਦੇ ਹੋ, ਉਹਨਾਂ ਚੋਂ ਵੀ ਕੋਈ ਡਿਜ਼ਾਈਨ ਕਰਾਉਣਾ ਹੁੰਦਾ ਸੂਟ, ਥੋੜਾ ਬਹੁਤਾ ਚੇਂਜ ਕਰਾਉਣਾ ਹੁੰਦਾ, ਸਾਰਾ ਕੁਝ ਹੋ ਜਾਂਦਾ ਹੁੰਦਾ ਵਿੱਚ।
ਦੇਖੋ ਤੁਸੀਂ ਇਹਦੀ ਫਾਈਨਲ ਲੁੱਕ ਤੁਸੀਂ ਦੇਖ ਸਕਦੇ ਹੋ ਸੂਟ ਦੀ, ਕਿੰਨੀ ਸੋਹਣਾ ਸੂਟ ਬਣ ਕੇ ਕਿੰਨਾ ਰੈਡੀ ਹੋਇਆ। ਤੇ ਇਹ ਵੀ ਬਈ ਸੂਟ ਵੀ ਜਿੰਨਾ ਇਹਦਾ ਬਜਟ ਵੀ ਉਹ ਸੂਟ ਨਾਲੋਂ ਘੱਟ ਹੈ, ਲਾਈਟ weight ਵੀ ਹੈ, ਹੈਵੀ ਲੁੱਕ ਵੀ ਹੈ, ਦੋਵੇਂ ਚੀਜ਼ਾਂ ਨੇ ਇਹਦੀਆਂ। ਬਹੁਤ ਸੋਹਣਾ ਜਿਹਾ ਜਿਹੜਾ ਆਪਣਾ ਸੂਟ ਹੈ, ਪਿਆਰਾ ਜਿਹਾ ਬਣ ਕੇ ਰੈਡੀ ਹੋਇਆ ਇਹ। ਤੁਸੀਂ ਵੀ ਸਾਡੇ ਕੋਲ ਇਦਾਂ ਸੋਹਣੇ ਸੋਹਣੇ ਜਿਹੇ ਸੂਟ ਨੇ ਜਿਹੜੇ ਰੈਡੀ ਕਰਵਾਉਣ ਲਈ ਸਾਡੇ ਦਿੱਤੇ ਗਏ ਨੰਬਰ ਤੇ ਕਾਲ ਮੈਸੇਜ ਕਰ ਸਕਦੇ ਹੋ ਜੀ। ਠੀਕ ਹੈ ਜੀ, ਤੇ ਮਿਲਦੇ ਆਪਾਂ ਤੁਹਾਨੂੰ ਫਿਰ ਨੈਕਸਟ ਵੀਡੀਓ ਦੇ ਵਿੱਚ। ਓਕੇ ਜੀ, ਬਾਏ ਬਾਏ, thank you.